ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਛੱਤੀਸਗੜ੍ਹ ਦੇ ਬਸਤਰ ਜ਼ਿਲ੍ਹੇ ਦੇ ਵਿੱਚ ਇੱਕ ਈਸਾਈ ਪਰਿਵਾਰ ਦੇ ਬਜ਼ੁਰਗ ਦੀ ਮੌਤ ਹੋ ਗਈ ਸੀ ਆਹ ਜਨਵਰੀ ਦੇ ਸ਼ੁਰੂ ਦੇ ਵਿੱਚ, ਤੇ ਉਹਨਾਂ ਨੇ ਉਸ ਦਾ ਜਿਹੜਾ ਉਹਨੂੰ ਦਫਨਾਉਣਾ ਸੀਗਾ ਆਪਣੇ ਉੱਥੋਂ ਦੇ ਸ਼ਮਸ਼ਾਨ ਘਾਟ ਦੇ ਵਿੱਚ, ਤਾਂ ਉੱਥੋਂ ਦੇ ਲੋਕਾਂ ਨੇ ਰੌਲਾ ਪਾ ਲਿਆ, ਕੁਛ ਜਥੇਬੰਦੀਆਂ ਨੇ ਰੌਲਾ ਪਾ ਲਿਆ ਤੇ ਉਹਦਾ ਉੱਥੇ ਉਹਨੂੰ ਦਫਨਾਉਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਕੋਲ ਪਹੁੰਚ ਕੀਤੀ, ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਉਸ ਭੀੜ ਦੀ ਹੀ ਮਦਦ ਕੀਤੀ। ਫਿਰ ਉਹ ਹਾਈ ਕੋਰਟ 'ਚ ਗਏ, ਹਾਈ ਕੋਰਟ ਨੇ ਵੀ ਉਹਨਾਂ ਨੂੰ ਕੋਈ ਪੱਲਾ ਨਹੀਂ ਫੜਾਇਆ। ਫਿਰ ਉਹ ਪਿਛਲੇ ਹਫ਼ਤੇ ਮਾਨਯੋਗ ਸੁਪਰੀਮ ਕੋਰਟ 'ਚ ਗਏ। ਜਦੋਂ ਸੁਪਰੀਮ ਕੋਰਟ ਦੇ ਜਿਹੜਾ ਜਸਟਿਸ BV ਨਾਗਰਤਨਾ ਦਾ ਬੈਂਚ ਹੈ, ਉਹਨੇ ਇਹ ਮਸਲਾ ਸੁਣਿਆ ਤਾਂ ਉਹਨਾਂ ਨੇ ਬਹੁਤ ਹੀ ਦੁੱਖ ਜ਼ਾਹਰ ਕੀਤਾ ਵੀ ਇੱਕ ਮਸਲਾ ਅਜਿਹਾ ਸਾਡੇ ਕੋਲ ਆ ਗਿਆ ਜਿਹਨੂੰ ਜ਼ਿਲ੍ਹਾ ਪ੍ਰਬੰਧ ਆਪਣੇ ਤੌਰ ਤੇ ਹੀ ਨਜਿੱਠ ਸਕਦਾ ਸੀ। ਸਾਨੂੰ ਦੁੱਖ ਹੈ ਕਿ ਉਹਨਾਂ ਨੇ ਨਜਿੱਠਿਆ ਨਹੀਂ ਤੇ ਹਾਈ ਕੋਰਟ ਨੇ ਵੀ ਉਹਦੇ ਤੇ ਕੋਈ ਗੱਲ ਨਹੀਂ ਕੀਤੀ, ਤੇ ਅਸੀਂ ਇਸ ਨੂੰ ਦੇਖਾਂਗੇ ਤਾਂ ਇਹਦੇ ਤੇ ਜਿਹੜਾ ਛੱਤੀਸਗੜ੍ਹ ਸਰਕਾਰ ਹੈ, ਉਹ ਇਹਦੇ ਤੇ ਐਫੀਡੇਵਿਟ ਦਾਖਲ ਕਰੇ। ਕੱਲ੍ਹ ਉਹ ਐਫੀਡੇਵਿਟ ਜਿਹੜਾ ਉਹ ਮਾਨਯੋਗ ਸੁਪਰੀਮ ਕੋਰਟ ਕੋਲ ਗਿਆ ਤੇ ਉਹਨਾਂ ਨੇ ਉਹ ਦੇਖ ਕੇ ਕਿਹਾ ਵੀ ਇਹ ਐਫੀਡੇਵਿਟ ਠੀਕ ਨਹੀਂ ਗਾ। ਹਰ ਇੱਕ ਧਰਮ ਨੂੰ ਮੰਨਣ ਵਾਲੇ ਜਿਨ੍ਹਾਂ ਦੇ ਜੋ ਵੀ ਵਿਸ਼ਵਾਸ ਨੇ, ਉਹਨਾਂ ਮੁਤਾਬਕ ਉਹਨਾਂ ਦੇ ਜਿਹੜੇ ਅੰਤਮ ਸੰਸਕਾਰ ਦਾ ਪ੍ਰਬੰਧ ਕਰਨਾ ਸਰਕਾਰਾਂ ਦੀ ਜ਼ਿੰਮੇਵਾਰੀ ਹੈ। ਤੇ ਉੱਥੇ ਬਹਿਸ ਦੇ ਵਿੱਚ ਜਿਹੜਾ ਸਰਕਾਰੀ ਵਕੀਲ ਹੈ ਤੁਸ਼ਾਰ ਮਹਿਤਾ, ਉਸ ਨੇ ਕਿਹਾ ਜੀ ਉਹ ਨਾਲ ਦੇ ਪਿੰਡਾਂ 'ਚ ਈਸਾਈਆਂ ਦਾ ਬਣਿਆ ਹੋਇਆ, ਉੱਥੇ ਜਾ ਕੇ ਕਰ ਲੈਣ। ਤੇ ਉਹਨਾਂ ਦਾ ਦਲੀਲ ਸੀਗੀ, ਪਰਿਵਾਰ ਦੀ ਦਲੀਲ ਸੀ, ਉਹਦੇ ਵੱਲੋਂ ਜਿਹੜੇ ਵਕੀਲ ਨੇ ਗੌਨਸਲਾਵਸ, ਉਹਨਾਂ ਨੇ ਕਿਹਾ ਕਿ ਉਸ ਪਿੰਡ ਦੇ ਵਿੱਚ ਹੀ ਕਈ ਪੀੜ੍ਹੀਆਂ ਤੋਂ ਉਸੇ ਪਰਿਵਾਰ ਦੇ ਬੰਦਿਆਂ ਨੂੰ ਦਫਨਾਇਆ ਜਾਂਦਾ ਹੈ ਤੇ ਹੁਣ ਕੀ ਅੜਿੱਕਾ ਪੈ ਗਿਆ, ਤੇ ਉਹ ਇੱਕ ਵੱਖਰੀ ਜਗ੍ਹਾ ਉਹਨਾਂ ਦੀ ਹੋਣੀ ਚਾਹੀਦੀ ਹੈ ਉਸ ਦੇ ਵਿੱਚ। ਜਸਟਿਸ ਨਾਗਰਤਨਾ ਨੇ ਕਿਹਾ ਵੀ ਠੀਕ ਹੈ ਤੇ ਫੈਸਲਾ ਰਾਖਵਾਂ ਰੱਖ ਲਿਆ। ਸੋ ਹੁਣ ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਉਹ ਜਿੱਥੇ ਛੱਤੀਸਗੜ੍ਹ ਤੇ ਬਾਕੀ ਥਾਵਾਂ ਦੇ ਉੱਤੇ ਈਸਾਈਆਂ ਦੇ ਉੱਤੇ ਅਟੈਕ ਕਰਨ ਦੇ ਤੌਰ ਤੇ ਦੇਖੀਆਂ ਜਾ ਰਹੀਆਂ ਨੇ, ਉਹ ਸਾਡੇ ਪੰਜਾਬ ਦੇ ਵਿੱਚ ਵੀ ਕਿਤੇ ਨਾ ਕਿਤੇ ਲਾਗ ਦੀ ਬਿਮਾਰੀ ਆ ਰਹੀ ਹੈ। ਸਾਨੂੰ ਜਰਾ ਸੋਚਣ ਦੀ ਲੋੜ ਹੈ ਵੀ ਜਿਹੜਾ ਸਾਡੇ ਪੰਜਾਬੀਆਂ ਦਾ ਇੱਕ ਖੁੱਲ੍ਹਾ ਤੇ ਇੱਕ ਲਿਬਰਲ ਸੁਭਾਅ ਹੈ, ਚਾਹੇ ਅਸੀਂ ਸਿੱਖ ਆਂ ਤੇ ਚਾਹੇ ਹਿੰਦੂ ਆਂ ਤੇ ਚਾਹੇ ਦੂਜੇ ਹਾਂ, ਕੀ ਸਾਡੇ ਅੰਦਰ ਕੋਈ ਅਜਿਹੀ ਜ਼ਹਿਰੀਲੀ ਵਿਚਾਰਧਾਰਾ ਤਾਂ ਨਹੀਂ ਫੈਲਾਈ ਜਾ ਰਹੀ? ਇਹ ਸਾਨੂੰ ਦੇਖਣ ਦੀ ਲੋੜ ਹੈਗੀ। ਦੂਜੀ ਗੱਲ ਦੋਸਤੋ, ਇਸੇ ਤਰ੍ਹਾਂ ਦੀ ਇੱਕ ਭੀੜ ਤੰਤਰ ਦਾ ਜਿਹੜਾ ਮੁਜ਼ਾਹਰਾ ਹੈ, ਉਹ ਲੁਧਿਆਣਾ ਦੇ ਵਿੱਚ ਬਹਾਦਰ ਕੇ ਰੋਡ ਦੇ ਉੱਤੇ ਇੱਕ ਫੈਕਟਰੀ ਦੇ ਵਿੱਚ ਕੰਮ ਕਰਦੀ ਇੱਕ ਔਰਤ ਤੇ ਤਿੰਨ ਬੇਟੀਆਂ ਜਿਹੜੀਆਂ ਨੇ ਉਹਦੀਆਂ, ਉਹਨਾਂ ਤੇ ਉਸ ਫੈਕਟਰੀ ਦੇ ਮਾਲਕ ਨੇ ਇਲਜ਼ਾਮ ਲਾਇਆ ਕਿ ਇਹ ਜਿੱਥੇ ਸਾਡੇ ਕੋਲ ਨੌਕਰੀ ਕਰਦੀਆਂ ਨੇ, ਉੱਥੋਂ ਇਹ ਕੱਪੜੇ ਚੁਰਾ ਕੇ ਲੈ ਗਈਆਂ। ਸ਼ੱਕ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਉਹਨਾਂ ਦੇ ਹੱਥਾਂ 'ਚ ਫੱਟੀਆਂ ਫੜਾ ਕੇ ਕਿ ਮੈਂ ਚੋਰ ਹਾਂ, ਇਹ ਲਿਖਿਆ ਹੋਇਆ, ਤੇ ਉਹਨਾਂ ਦਾ ਜਲੂਸ ਕੱਢਿਆ ਗਿਆ ਆਮ। ਤੇ ਇਹ ਇਹਦੀ ਬੜੀ ਜ਼ਿਆਦਾ ਇਹਦਾ ਰੌਲਾ ਪੈ ਰਿਹਾ। ਇਸ ਕਿਸਮ ਦਾ ਤੰਤਰ, ਕਿਸੇ ਇੱਕ ਵਿਅਕਤੀ ਨੂੰ ਆਪਣੇ ਆਪ ਹੀ ਅਜਿਹੀ ਸਜ਼ਾ ਦੇਣ ਦਾ ਕਿਹਨੇ ਅਧਿਕਾਰ ਦੇ ਦਿੱਤਾ? ਬਹੁਤ ਸਾਲ ਪਹਿਲਾਂ 90ਵਿਆਂ ਦੇ ਸ਼ੁਰੂ ਦੇ ਵਿੱਚ ਇੱਕ ਕੁਛ ਪੁਲਿਸ ਵਾਲਿਆਂ ਨੇ, ਜਿਹੜੇ ਸੀਗੇ, ਜਿਹੜੇ ਆਪਣੇ ਲੋਕਾਂ ਦੀਆਂ ਜੇਬਾਂ ਕੱਟਦੇ ਆ, ਉਹਦਾ ਤੇ ਲਿਖਤਾ ਸੀਗਾ, "ਮੈਂ ਜੇਬ ਕਤਰੀ ਹਾਂ", ਜੇਬ ਕਤਰੀ ਲਿਖਤਾ ਸੀਗਾ, ਬੜਾ ਰੌਲਾ ਪਿਆ ਸੀਗਾ। ਇਹ ਮਨੁੱਖੀ ਅਧਿਕਾਰਾਂ ਦਾ ਮਸਲਾ ਹੈ। ਜੇ ਉਹ ਚੋਰ ਨੇ, ਉਹਨਾਂ ਦੇ ਉੱਤੇ ਚੋਰ ਮੁਤਾਬਕ ਕੋਈ ਕਾਰਵਾਈ ਹੋਣੀ ਚਾਹੀਦੀ ਹੈ। ਜੇ ਕੋਈ ਉਹ ਮਾਲ ਲੈ ਕੇ ਗਈਆਂ ਨੇ, ਬਰਾਮਦ ਹੋਣਾ ਚਾਹੀਦਾ ਜੇ ਸੱਚੀ ਹੋਵੇ। ਤੇ ਐਦਾਂ ਪਬਲਿਕ ਤੌਰ ਤੇ ਉਹਨਾਂ ਨੂੰ ਸ਼ਰਮਿੰਦੇ ਕਰਨ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ ਗਾ। ਤੇ ਉਦੋਂ ਵੀ ਉਹਨਾਂ ਪੁਲਿਸ ਵਾਲਿਆਂ ਨੂੰ ਲੈਣੇ ਦੇ ਦੇਣੇ ਪੈ ਗਏ ਸੀਗੇ। ਹੁਣ ਇਹ ਉਹ ਫੈਕਟਰੀ ਦਾ ਮਾਲਕ ਤੇ ਇੱਕ ਹੋਰ, ਤੇ ਤਿੰਨ ਜਣਿਆਂ ਤੇ ਕੇਸ ਦਰਜ ਹੋਇਆ, ਇੱਕ ਮੈਨੇਜਰ ਤੇ ਇੱਕ ਜਿਹੜਾ ਵੀਡੀਓਗ੍ਰਾਫੀ ਕਰਦਾ ਸੀ। ਇੱਕ ਤਾਂ ਆਹ ਜਿਹੜੇ ਵੀਡੀਓਗ੍ਰਾਫਰ ਨੇ ਨਾ ਇਸ ਤਰ੍ਹਾਂ ਦੇ, ਇੱਕ ਤਾਂ ਹੈ ਵੀ ਤੁਸੀਂ ਲੋਕਾਂ ਦੇ ਸਾਹਮਣੇ ਸੱਚ ਲੈ ਕੇ ਆਉਣਾ ਚਾਹੁੰਦੇ ਹੋ, ਉਸ ਪੱਖੋਂ ਵੀਡੀਓਗ੍ਰਾਫੀ ਕਰਦੇ ਹੋ, ਕੋਈ ਬੰਦਾ ਕਿਸੇ ਨੂੰ ਕੁੱਟ ਮਾਰ ਰਿਹਾ ਤੇ ਤੁਸੀਂ ਵੀਡੀਓਗ੍ਰਾਫੀ ਕਰਕੇ ਲੋਕਾਂ ਨੂੰ ਅਵੇਅਰ ਕਰਤਾ, ਇਹ ਵੱਖਰੀ ਗੱਲ। ਇੱਕ ਤੁਸੀਂ ਜਾਣਬੁੱਝ ਕੇ ਵੀ ਇਸ ਗੱਲ ਨੂੰ ਅਸੀਂ ਹੁਣ ਡਿਸਪਲੇ ਕਰਨਾ ਹੈ, ਜਿਵੇਂ ਬਹੁਤ ਸਾਰੀਆਂ ਭੀੜਾਂ ਬਾਹਰਲੇ ਥਾਵਾਂ ਤੇ ਕਰਦੀਆਂ ਨੇ ਕਿ ਬੰਦੇ ਨੂੰ ਮਾਰਦੀਆਂ ਕੁੱਟਦੀਆਂ ਨੇ ਤੇ ਫਿਰ ਉਸ ਨੂੰ ਵਾਇਰਲ ਕਰਦੀਆਂ ਨੇ ਜਾਣ ਕੇ ਵੀ ਦੇਖੋ ਅਸੀਂ ਆਹ ਕਰਤਾ, ਡਰ ਕੇ ਰਹੋ ਸਾਡੇ ਤੋਂ। ਤੇ ਇਸ ਤਰ੍ਹਾਂ ਦਾ ਜਿਹੜਾ ਗੁੰਡਾਗਰਦੀ ਵਾਲਾ ਮਸਲਾ ਹੈਗਾ, ਅਸੀਂ ਇਹਦਾ ਗੰਭੀਰ ਨੋਟਿਸ ਲੈਂਦੇ ਹਾਂ ਤੇ ਪੁਲਿਸ ਨੇ ਚਾਹੇ ਕੇਸ ਦਰਜ ਕਰ ਲਿਆ ਤੇ ਉਹਨਾਂ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਇਸ ਗੱਲ ਦੇ ਉੱਤੇ ਇੱਕ ਸਿਗਨਲ ਵੀ ਜਾਵੇ, ਇੱਕ ਇਸ਼ਾਰਾ ਜਾਵੇ ਲੋਕਾਂ ਕੋਲ। ਅਗਲੀ ਗੱਲ ਦੋਸਤੋ ਇਹ ਹੈ ਵੀ ਜੋ ਬਾਈਡਨ ਨੇ ਜਿੱਦਣ ਲਾਸਟ ਦਿਨ ਅਮਰੀਕਾ ਦੇ ਰਾਸ਼ਟਰਪਤੀ ਵਜੋਂ ਆਪਣਾ ਆਖਰੀ ਭਾਸ਼ਣ ਦਿੱਤਾ, ਤਾਂ ਉਹਨਾਂ ਨੇ ਕਿਹਾ ਵੀ ਜਿਹੜੀ ਸਾਡੇ ਤੇ ਜਿਹੜੇ ਬਹੁਤ ਚੰਦ ਅਮੀਰ ਲੋਕ ਹੈ, ਉਹਨਾਂ ਦਾ ਰਾਜ ਆ ਰਿਹਾ ਹੈ। ਉਹਨਾਂ ਦਾ ਇਸ਼ਾਰਾ ਜਿਹੜਾ ਸੀ ਸ਼ਰੇਆਮ ਐਲਨ ਮਸਕ ਵੱਲ ਸੀਗਾ। ਅਸੀਂ ਉਹਨਾਂ ਦੀ ਇਸ ਗੱਲ ਨੂੰ ਅੱਧੀ ਤੌਰ ਤੇ ਇਹ ਤਾਂ ਸੱਚ ਮੰਨਦੇ ਹਾਂ ਕਿ ਦੇਸ਼ ਦੁਨੀਆ ਦੇ ਉੱਤੇ ਜਿਹੜੇ ਵੱਡੇ ਵੱਡੇ ਕਾਰਪੋਰੇਟ ਘਰਾਣੇ ਆ, ਵੱਡੇ ਵੱਡੇ ਸਰਮਾਏਦਾਰ ਨੇ, ਉਹ ਰਾਜ ਕਰ ਰਹੇ ਹੈ, ਇਹ ਗੱਲ ਠੀਕ ਹੈ। ਉਹਨਾਂ ਨੇ ਇਹ ਵੀ ਕਿਹਾ ਸੀ ਇਹਦੇ ਨਾਲ ਸਾਡੀ ਜਿਹੜੀ ਅਮਰੀਕਨ ਡੈਮੋਕ੍ਰੇਸੀ ਹੈ, ਅਮਰੀਕਨ ਜਿਹੜੀ ਜਮਹੂਰੀਅਤ ਹੈ, ਉਸ ਨੂੰ ਵੀ ਖਤਰਾ ਪੈਦਾ ਹੁੰਦਾ ਹੈ। ਪਰ ਕੀ ਜੋ ਬਾਈਡਨ ਦੇ ਹੁੰਦਿਆਂ ਇਹਨਾਂ ਲੋਕਾਂ ਨੂੰ ਕੋਈ ਖੁੱਲ੍ਹਾਂ ਨਹੀਂ ਸੀਗੀਆਂ? ਕੀ ਉਹਨਾਂ ਨੇ ਆਪਣੀਆਂ ਚੰਮਦੀਆਂ ਨਹੀਂ ਚਲਾਈਆਂ? ਅੱਜ ਦਾ ਹਿੰਦੂ ਦੇ ਵਿੱਚ ਇੱਕ ਲੇਖ ਛਪਿਆ ਹੋਇਆ ਹੈ ਵੀ 1961 ਦੇ ਵਿੱਚ ਜਿਹੜਾ ਆਈਜ਼ਨਹੋਵਰ ਹੈ, ਉਸ ਨੇ ਇੱਕ ਵਾਰਨਿੰਗ ਦਿੱਤੀ ਸੀ। ਉਸ ਨੇ ਉਸ ਟਾਈਮ ਲੋਕਾਂ ਨੂੰ ਚੇਤੰਨ ਕੀਤਾ ਸੀ ਕਿ ਜਿਹੜਾ ਅਮਰੀਕਾ ਦੇ ਵਿੱਚ ਮਿਲਟਰੀ ਇੰਡਸਟਰੀਅਲ ਕੰਪਲੈਕਸ ਹੈ, ਇਹ ਅਮਰੀਕਾ ਨੂੰ ਵੀ ਤੇ ਸਾਰੀ ਦੁਨੀਆ ਨੂੰ ਬਹੁਤ ਵੱਡਾ ਖਤਰਾ ਹੈ।
ਬਾਈਡਨ ਨੇ ਕਿਹਾ ਵੀ ਜਿਹੜਾ ਹੁਣ ਟੈਕ ਇੰਡਸਟਰੀਅਲ ਕੰਪਲੈਕਸ ਹੈ, ਜਿਹੜਾ ਟੈਕਨੋਲੋਜੀ ਵਾਲਾ, ਇਹ ਲੋਕਾਂ ਨੂੰ ਕਾਬੂ ਕਰੂਗਾ। ਉਹ ਗੱਲਾਂ ਉਹ ਚਾਹੇ ਆਪ ਉਹਨਾਂ ਦੀ ਮਦਦ ਕਰਦਾ ਰਿਹਾ, ਪਰ ਇਹ ਗੱਲਾਂ ਆਪਣੇ ਆਪ 'ਚ ਇੱਕ ਸੱਚ ਨੇ ਵੀ ਦੁਨੀਆ ਨੂੰ ਘੇਰਿਆ ਜਾ ਰਿਹਾ ਹੈ ਚੰਦ ਅਮਰੀਕਾ ਵੱਲੋਂ, ਚੰਦ ਜਿਹੜੇ ਅਮੀਰ ਹੈ ਉਹਨਾਂ ਵੱਲੋਂ। ਕੱਲ੍ਹ ਅਸੀਂ ਤੁਹਾਡੇ ਨਾਲ ਇੱਕ ਰਿਪੋਰਟ ਆਕਸਫੈਮ ਦੀ ਸਾਂਝੀ ਕੀਤੀ ਸੀ ਤੇ ਉਹਦੇ ਵਿੱਚ ਸ਼ਰੇਆਮ ਉਹਨਾਂ ਨੇ ਕਿਹਾ ਸੀ ਵੀ ਜਿਹੜੇ ਇਹ ਅਮੀਰ ਲੋਕ ਜਿਹੜੇ ਰੋਜ਼ਾਨਾ ਦਾ ਹਜ਼ਾਰਾਂ ਕਰੋੜ ਰੁਪਈਆ ਕਮਾ ਰਹੇ ਹੈ, ਉਹਨਾਂ ਦੀ ਜਾਇਦਾਦ ਵੱਧ ਰਹੀ ਹੈ, ਇਹ ਕੋਈ ਉਹਨਾਂ ਦੀ ਕਮਾਈ ਦਾ ਸਾਧਨ ਨਹੀਂਗਾ। ਇਹ ਕਮਾਈ ਕਰਕੇ ਨਹੀਂ ਵੱਧ ਰਹੀ, ਇਹ ਲੁੱਟਣ ਕਰਕੇ ਵੱਧ ਰਹੀ ਹੈ। ਲੁੱਟ ਰਹੇ ਹੈ ਦੁਨੀਆ ਨੂੰ ਤੇ ਦੁਨੀਆ ਕੰਗਾਲ ਹੋ ਰਹੀ ਹੈ, ਸਾਰੀ ਦੁਨੀਆ। ਸੋ ਇਹ ਦੁਨੀਆ ਭਰ ਦੇ ਲੋਕਾਂ ਦਾ ਅਸੀਂ ਤਾਂ ਹੀ ਕਾਰਲ ਮਾਰਕਸ ਨੇ ਕਿਹਾ ਸੀ, ਦੁਨੀਆ ਭਰ ਦੇ ਮਜ਼ਦੂਰੋ ਇੱਕ ਹੋ ਜਾਓ, ਤੁਹਾਡੀ ਲੁੱਟ ਕਰਨ ਵਾਲੇ ਉਹ ਸਾਂਝੇ ਹੈ, ਇਕੱਠੇ ਹੈ। ਸੋ ਅਸੀਂ ਸਾਡੇ ਪੰਜਾਬ ਦੇ ਲੋਕਾਂ ਨੂੰ ਵੀ, ਭਾਰਤ ਦੇ ਲੋਕਾਂ ਨੂੰ ਵੀ ਇਹ ਕਹਿਣਾ ਚਾਹਾਂਗੇ ਕਿ ਇਹਨਾਂ ਅਮੀਰਾਂ ਤੋਂ ਜਿਹੜੀ ਕੋਈ ਕਾਰਪੋਰੇਟਾਂ ਦੇ ਵਿਰੁੱਧ ਲੜਾਈ ਹੈ, ਸਾਨੂੰ ਬੜੀ ਸ਼ਿੱਦਤ ਨਾਲ ਲੜਨ ਦੀ ਲੋੜ ਹੈ। ਦੋਸਤੋ, ਅਗਲੀ ਗੱਲ ਇਹ ਹੈ ਵੀ ਜਿਹੜਾ ਬੀਜੇਪੀ ਦਾ ਹਰਿਆਣੇ ਦਾ ਪ੍ਰਧਾਨ ਹੈ ਮੋਹਨ ਲਾਲ ਬਦੋਲੀ, ਤੇ ਉੱਥੋਂ ਦਾ ਜਿਹੜਾ ਇੱਕ ਹੋਰ ਹੈ ਗਾਇਕ ਰੌਕੀ ਮਿੱਤਲ, ਉਸ ਦੇ ਉੱਤੇ ਇੱਕ ਲੇਡੀ ਨੇ ਹਿਮਾਚਲ ਦੇ ਵਿੱਚ ਇਹ ਇਲਜ਼ਾਮ ਲਾਇਆ ਸੀਗਾ ਪਿਛਲੇ ਦਸੰਬਰ ਦੇ ਵਿੱਚ ਆਈ ਸੀ, ਜਿਹੜਾ ਮਹੀਨਾ ਪਹਿਲਾਂ, ਕਿ ਉਹਦੇ ਨਾਲ ਦੋਨਾਂ ਨੇ ਜ਼ਬਰਦਸਤੀ ਬਲਾਤਕਾਰ ਕੀਤਾ ਹੈਗਾ, ਸਮੂਹਕ ਬਲਾਤਕਾਰ, ਤੇ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਹੈ। ਉਹਨੇ ਹੁਣ ਫੇਰ ਦੁਬਾਰਾ ਉਹਦੇ ਤੇ FIR ਦਰਜ ਹੋ ਗਈ ਸੀ ਬੀਜੇਪੀ ਦੇ ਪ੍ਰਧਾਨ ਦੇ ਉੱਤੇ, ਤੇ ਉਹਦੇ ਤੇ ਉੱਥੋਂ ਦੇ ਮੰਤਰੀ ਅਨਿਲ ਵਿਜ ਨੇ ਕਿਹਾ ਸੀ ਵੀ ਜਿੰਨਾ ਚਿਰ ਇਹ ਕੇਸ ਦੇ ਵਿੱਚੋਂ ਕੋਈ ਨਿਪਟਾਰਾ ਨਹੀਂ ਹੁੰਦਾ, ਉਹਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ। ਅਸਤੀਫਾ ਦੇਣਾ, ਮੋਰੈਲਿਟੀ ਤੇ ਬਾਕੀ ਗੱਲਾਂ ਇਹ ਬੀਜੇਪੀ ਦੇ ਨਾਲ ਮੇਲ ਨਹੀਂ ਖਾਂਦੀਆਂ। ਉਹਨਾਂ ਨੇ ਕਿਸੇ ਨੇ ਅਸਤੀਫਾ ਨਹੀਂ ਦਿੱਤਾ, ਕਿਸੇ ਨੇ ਕੰਨ ਤੇ ਗੱਲ ਨਹੀਂ ਧਰੀ। ਇਹ ਨਾ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਉੱਪਰਲੀ ਹਾਈ ਕਮਾਂਡ ਹੈ, ਮੋਦੀ, ਅਮਿਤ ਸ਼ਾਹ ਤੋਂ ਲੈ ਕੇ ਨੱਡੇ ਤੱਕ, ਕਿਸੇ ਨੇ ਇਸ ਗੱਲ ਤੇ ਧਿਆਨ ਨਹੀਂ ਕੀਤਾ ਕਿ ਉਹਨਾਂ ਦੇ ਸੂਬੇ ਦੇ ਪ੍ਰਧਾਨ ਦੇ ਉੱਤੇ ਇੱਕ ਬਲਾਤਕਾਰ ਦਾ ਮੁਕੱਦਮਾ ਦਰਜ ਹੈ। ਤੇ ਕੱਲ੍ਹ ਪਰਸੋਂ ਉਸਨੇ ਫੇਰ ਦੁਬਾਰਾ ਕਿਹਾ ਕਿ ਮੈਨੂੰ ਐਂ ਲੱਗ ਰਿਹਾ ਹੈ ਕਿ ਮੇਰੀ ਜਾਨ ਚਲੀ ਜਾਣੀ ਹੈ, ਮੈਨੂੰ ਲੱਗਦਾ ਹੈ ਕਿ ਮੈਂ ਮਰ ਜਾਣਾ ਹੈਗਾ, ਤੇ ਉਹਨੇ ਇਹ ਖਦਸ਼ੇ ਜ਼ਾਹਰ ਕੀਤੇ ਹੈ। ਜੇ ਸੱਚੀ ਉਹਨੂੰ ਅਜਿਹਾ ਕੁਝ ਹੋ ਜਾਂਦਾ ਹੈ ਤਾਂ ਫਿਰ ਬਦੌਲੀ ਸਾਹਿਬ ਤੇ ਰੌਕੀ ਸਾਹਿਬ, ਇਹ ਲੋਕਾਂ ਦਾ ਗੁੱਸਾ ਉਹਨਾਂ ਤੇ ਪਹਾੜ ਟੁੱਟ ਪੈਣਾ। ਹੁਣ ਵੀ ਹੋਣਾ ਚਾਹੀਦਾ ਗੁੱਸਾ ਉਹਦੇ ਤੇ, ਤੇ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਤੇ ਬੀਜੇਪੀ ਨੂੰ ਅਜਿਹੇ ਬੰਦੇ ਨੂੰ ਅਹੁਦੇ ਤੋਂ ਉਤਾਰਨਾ ਚਾਹੀਦਾ ਹੈ। ਹਾਂ ਦੋਸਤੋ, ਸਾਡੇ ਮੋਦੀ ਜੀ ਕਹਿੰਦੇ ਵੀ ਕੋਈ ਜਿਹੜੀਆਂ ਜਾਤਾਂ ਪਾਤਾਂ ਦੀਆਂ ਗੱਲਾਂ ਤਾਂ ਹੈ ਨਹੀਂ ਗੀਆਂ, ਸਿਰਫ ਚਾਰ ਚਾਰ ਜਾਤਾਂ ਨੇ, ਇੱਕ ਗਰੀਬ ਲੋਕ ਹੈ, ਇੱਕ ਨੌਜਵਾਨ ਨੇ, ਇੱਕ ਔਰਤਾਂ ਨੇ, ਤੇ ਇਸ ਤਰ੍ਹਾਂ ਨਾਲ ਇੱਕ ਕਿਸਾਨ ਨੇ, ਮਤਲਬ ਇਸ ਤਰ੍ਹਾਂ ਦੀਆਂ ਜਾਤਾਂ ਨੇ। ਤੇ ਰਾਜਸਥਾਨ ਦੇ ਵਿੱਚ ਅਸੀਂ ਅਕਸਰ ਸੁਣਦੇ ਹਾਂ ਵੀ ਜੇ ਕੋਈ ਦਲਿਤ ਪਰਿਵਾਰਾਂ ਦਾ ਮੁੰਡਾ ਵਿਆਹ ਕਰਾਉਣ ਲੱਗਿਆ ਘੋੜੀ ਤੇ ਚੜ੍ਹ ਜਾਂਦਾ ਹੈ ਤਾਂ ਉਹ ਦੰਗਾ ਫਸਾਦ ਕਰਦੇ ਹੈ ਜਿਹੜੀਆਂ ਉੱਪਰਲੀਆਂ ਜਾਤਾਂ ਦੇ ਲੋਕ ਨੇ।
ਹੁਣ ਜਿਹੜੀ ਘਟਨਾ ਆਈ ਹੈ, ਉਹਦੇ 'ਚ ਉਹ ਥੋੜ੍ਹੀ ਇਹਦੇ ਨਾਲ ਦੀ ਜੁੜਵੀਂ ਘਟਨਾ ਵੱਖਰੀ ਤਰ੍ਹਾਂ ਦੀ ਹੈ, ਥੋੜ੍ਹਾ ਜਿਹਾ ਵੱਖਰੇ ਪੱਖ ਤੋਂ, ਕਿ ਰਾਜਸਥਾਨ ਦੇ ਅਜਮੇਰ ਜ਼ਿਲ੍ਹੇ ਦੇ ਨਸੀਰਾਬਾਦ ਪਿੰਡ ਤੋਂ ਇੱਕ ਮੁੰਡੇ ਦਾ ਵਿਆਹ ਸੀਗਾ ਪਿੱਛੇ। ਉਹਦੇ ਪਿਓ ਨੇ ਵਿਆਹ ਤੋਂ ਪਹਿਲਾਂ ਪੁਲਿਸ ਨੂੰ ਦਿੱਤਾ ਵੀ ਅਸੀਂ ਸਾਡਾ ਮੁੰਡਾ ਜਿਹੜਾ ਹੈ, ਜਿਹੜੀ ਸਾਡੀ ਰਸਮ ਹੁੰਦੀ ਹੈ ਘੋੜੀ ਵਾਲੀ, ਉਹਦੇ ਤੇ ਘੋੜੀ ਚੜਾਉਣਾ ਹੈ। ਆਪਣੇ ਪਿੰਡ ਤੋਂ ਸਹੁਰੇ ਪਿੰਡ ਉਹਨੇ 8 ਕਿਲੋਮੀਟਰ ਹੀ ਜਾਣਾ ਸੀ ਸਿਰਫ, ਤੇ ਨੇੜੇ ਜਾ ਕੇ ਉਹਨੇ ਘੋੜੀ ਤੇ ਬਹਿਣਾ ਸੀ। ਤੇ ਪੁਲਿਸ ਵਾਲਿਆਂ ਨੂੰ ਕਿਹਾ ਵੀ ਕੋਈ ਅਜਿਹੀ ਗੱਲ ਦੁਰਘਟਨਾ ਨਾ ਹੋ ਜੇ ਤੇ ਸਾਨੂੰ ਇਸ ਗੱਲ ਦੀ ਸੁਰੱਖਿਆ ਦਿੱਤੀ ਜਾਵੇ। ਤੇ ਇਸ ਗੱਲ ਲਈ 200 ਪੁਲਿਸ ਵਾਲਾ ਬੰਦਾ ਇਸ ਗੱਲ ਦੇ ਉੱਤੇ ਲੱਗਿਆ ਰਿਹਾ ਵੀ ਕੋਈ ਆ ਕੇ ਉਸ ਮੁੰਡੇ ਦੀ ਇਨਸਲਟ ਨਾ ਕਰ ਦੇ। ਚਲੋ, ਪੁਲਿਸ ਨੇ ਪ੍ਰੋਟੈਕਸ਼ਨ ਦਿੱਤੀ, ਠੀਕ ਗੱਲ, ਪਰ ਕੀ ਸਾਡੇ ਸਮਾਜ ਚੋਂ ਇਹ ਜਾਤ ਪਾਤ ਦਾ ਇੰਨਾ ਕੋਹੜ ਨਿਕਲ ਗਿਆ? ਕੀ ਮੋਦੀ ਜੀ ਦੇ ਕਹਿਣ ਨਾਲ ਜਾਤ ਪਾਤ ਖਤਮ ਹੋ ਚੁੱਕੀ ਹੈ? ਇਹ ਕੌੜੀ ਸੱਚਾਈ ਹੈ ਕਿ ਲੋਕਾਂ ਨੂੰ ਇਹ ਵੀ ਹੈ ਵੀ ਇਹ ਛੋਟੀ ਜਾਤ ਵਾਲਾ ਬੰਦਾ ਘੋੜੀ ਤੇ ਕਿਵੇਂ ਚੜ੍ਹ ਗਿਆ? ਇਹ ਤਾਂ ਉਹਨਾਂ ਦੇ ਹੰਕਾਰ ਨੂੰ ਵੱਡੀ ਠੇਸ ਪਹੁੰਚਦੀ ਹੈ। ਸੋ ਸਾਡੇ ਸਮਾਜਿਕ ਤੌਰ ਤੇ ਤੇ ਸਾਡੇ ਇਹਨਾਂ ਰਾਜਨੀਤੀਵਾਨਾਂ ਨੂੰ ਜਿਹੜੇ ਇਹਨਾਂ ਗੱਲਾਂ ਨੂੰ ਵਰਤਦੇ ਹੈ, ਧਿਆਨ ਨਾਲ ਸੋਚਣਾ ਚਾਹੀਦਾ ਹੈ ਕਿ ਜਾਤ ਪਾਤ ਇੱਕ ਬਹੁਤ ਵੱਡਾ ਮੁੱਦਾ ਹੈਗਾ ਦੇਸ਼ ਦੇ ਅੰਦਰ, ਤੇ ਇਸ ਨੂੰ ਜਿਹੜੇ ਦੇਸ਼ ਦੇ ਕਾਨੂੰਨ ਨੇ ਤੇ ਬਾਕੀ ਗੱਲਾਂ ਨੇ ਤੇ ਸਮਾਜ ਨੂੰ ਇੱਕ ਲਹਿਰ ਦੇ ਤੌਰ ਤੇ, ਖਾਸ ਤੌਰ ਤੇ ਪੰਜਾਬ ਦੇ ਵਿੱਚ ਅਸੀਂ ਕਹਿਣਾ ਚਾਹੁੰਦੇ ਹਾਂ, ਜਿਹੜੀ ਸਮੁੱਚੀ ਸਿੱਖ ਫਿਲਾਸਫੀ ਹੈ, ਜਿੰਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜਿੰਨੀ ਸੰਪਾਦਨਾ ਹੈ, ਉਹ ਇਸ ਜਾਤ ਪਾਤ ਦੇ ਵਿਰੁੱਧ ਹੈ ਤੇ ਸਾਨੂੰ ਉਧਰ ਨੂੰ ਤੁਰਨਾ ਚਾਹੀਦਾ ਹੈ। ਲਾਸਟ ਗੱਲ ਦੋਸਤੋ, ਇੱਕ ਰਿਪੋਰਟ ਆਈ ਹੈ 2024 ਦੀ ਵੀ ਜਿਹੜੇ ਕਾਰਪੋਰੇਟ ਭਾਰਤ ਦੇ ਵਿੱਚ ਕਾਰਪੋਰੇਟ 'ਚ ਕੰਮ ਕਰਦੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਨੇ ਸਾਡੇ 25 ਸਾਲ ਤੋਂ ਛੋਟੀ ਉਮਰ ਦੇ, ਉਹਨਾਂ ਚੋਂ 90% ਨੂੰ ਐਂਗਜ਼ਾਇਟੀ ਹੈ, ਸਟ੍ਰੈਸ ਰਹਿੰਦੀ ਹੈ, ਬਿਮਾਰ ਰਹਿੰਦੇ ਆ ਮਾਨਸਿਕ ਤੌਰ ਤੇ। ਤੇ ਉਹ ਜਿਹੜੇ ਹੈ, ਉਹਦੇ ਚੋਂ 83,000 ਜਿਹੜੇ ਕਾਉਂਸਲਿੰਗ ਸੈਸ਼ਨ ਹੋਏ ਹੈ, ਉਹਨਾਂ ਨੂੰ ਰਿਪੋਰਟ ਨੇ ਗੌਰ ਕੀਤਾ ਹੈ। 12,000 ਜਿਹੜੀਆਂ ਸਕਰੀਨਿੰਗ ਹੋਈਆਂ ਨੇ, ਉਹਨਾਂ ਨੂੰ ਦੇਖਿਆ ਤੇ 42,000 ਅਸੈਸਮੈਂਟਾਂ ਨੂੰ ਦੇਖਿਆ ਜਨਵਰੀ ਤੋਂ ਲੈ ਕੇ ਨਵੰਬਰ 2024 ਤੱਕ। ਬਹੁਤ ਗੰਭੀਰ ਮੁੱਦਾ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਵੀ ਕਾਰਪੋਰੇਟ ਜਿਹੜੇ ਜੌਬ ਦੇ ਰਹੇ, ਜਿਹੜੀ ਜੌਬ ਦੇ ਰਹੇ, ਜੌਬ ਦੇ ਨਾਲ ਨਾਲ ਇੱਕ ਬਹੁਤ ਵੱਡਾ ਪੈਕੇਜ ਜਿਹੜਾ ਹੈ ਉਹ ਮਾਨਸਿਕ ਬਿਮਾਰੀ ਦਾ ਵੀ ਦੇ ਰਹੇ ਹੈ। ਗੰਭੀਰਤਾ ਨਾਲ ਸੋਚਣ ਦੀ ਲੋੜ ਹੈ ਕਿ ਕਿਹਾ ਜਿਹਾ ਵਰਕ ਕਲਚਰ ਹੈ ਇਹਨਾਂ ਦਾ, ਤੇ ਗੱਲਾਂ 70 ਘੰਟੇ ਤੇ 90 ਘੰਟੇ ਹਫ਼ਤੇ ਦੀਆਂ ਹੋ ਰਹੀਆਂ ਨੇ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।